ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ। ਸਿਵੀਆਂ ਦੋ ਤਿੰਨ ਆ ਨਾ, ਸਿਵੀਆਂ ਬਠਿੰਡੇ ਵਾਲੀਆਂ। ਇਹ ਕਈ ਭੈਣਾਂ ਉਲਝ ਜਾਂਦੀਆਂ ਵੀ ਕਿਹੜੀਆਂ ਸਿਵੀਆਂ ਹਨਾ। ਇਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਜੇ ਕਿਸੇ ਭੈਣ ਨੇ ਬਠਿੰਡਿਓਂ ਵੀ ਆਉਣਾ ਤਾਂ ਬਠਿੰਡਿਓਂ ਸਿਰਫ ਸੱਤ ਕਿਲੋਮੀਟਰ ਦੂਰੀ ਤੇ ਆ, ਸਿੱਧੀਆਂ ਬੱਸਾਂ ਆਉਂਦੀਆਂ, ਜਾਂ ਕਿਸੇ ਬੱਸ ਵਾਲੇ ਨੂੰ ਕੱਪੜੇ ਫੜਾਉਣੇ, ਸਾਡਾ ਗੇੜਾ ਲੱਗਦਾ ਰਹਿੰਦਾ ਸ਼ਹਿਰ ਬਠਿੰਡੇ ਤੀਜੇ ਦਿਨ ਨੂੰ, ਤਾਂ ਤੁਸੀਂ ਬੱਸ ਵਾਲੇ ਨੂੰ ਕੱਪੜੇ ਫੜਾ ਸਕਦੇ ਹੋ ਸਿਲਾਈ ਕਰਨ ਵਾਸਤੇ। ਜੇ ਕੁੜਤੇ ਪਜਾਮੇ ਆਪਦੇ ਘਰੋਂ ਲੈ ਕੇ ਭੇਜਣੇ ਆ ਤਾਂ ਤੁਸੀਂ ਆਪਦੇ ਘਰੋਂ ਹੀ ਲੈ ਕੇ ਭੇਜ ਸਕਦੇ ਹੋ। ਜੇ ਸਾਡੇ ਕੋਲੋਂ ਕੱਪੜਾ ਲੈਣਾ ਹੁੰਦਾ ਤਾਂ ਸਾਰੇ ਪ੍ਰਕਾਰ ਦੇ ਹੁੰਦਾ, ਜਿਵੇਂ ਚਿੱਟਾ ਕੁੜਤਾ ਪਜਾਮਾ ਲੈਣਾ ਕਿਸੇ ਨੇ ਲੇਲਨ ਦਾ, ਜਾਂ ਕੋਈ ਜਿਵੇਂ ਰੇਮੰਡ ਦਾ, ਸੀਆਰਾਮ ਦਾ, ਜਾਂ ਕੋਈ ਆਪਣਾ ਦਸਤਾਰ ਵਗੈਰਾ ਲੈਣੀ ਪੂਰੀ ਵਧੀਆ। ਜਿਵੇਂ ਹੁਣ ਆਪਾਂ ਕਹਿੰਦੇ ਯਾਰ ਪੂਰੀ ਵਧੀਆ ਦਸਤਾਰ ਨਹੀਂ ਮਿਲਦੀ, ਦਸਤਾਰ ਤਾਂ ਮਿਲਦੀ ਆ ਪਰ ਰੰਗ ਨਿਕਲ ਜਾਂਦਾ, ਉਹ ਚੀਜ਼ਾਂ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਆ ਆਪਣੀ। ਭਾਵੇਂ ਤੁਸੀਂ ਬਾਹਰਲੀ ਕੰਟਰੀ 'ਚ ਮੰਗਵਾਉਣਾ ਚਾਹੁੰਦੇ ਹੋ, ਭਾਵੇਂ ਤੁਸੀਂ ਇੰਡੀਆ ਜਾਂ ਪੰਜਾਬ ਦੇ ਵਿੱਚ ਬੈਠੇ ਹੋ, ਜਿੱਥੇ ਵੀ ਹਨਾ, ਤਾਂ ਤੁਹਾਨੂੰ ਉੱਥੇ ਹੀ ਕੱਪੜੇ ਪਹੁੰਚਦੇ ਹੋ ਜਾਣਗੇ। ਖਰਚਾ ਤੁਹਾਡਾ ਹੋਊਗਾ ਜਿਹੜਾ ਕੋਰੀਅਰ ਵਗੈਰਾ ਤੇ ਹੋਊਗਾ ਭੇਜਣ ਦਾ। ਪੰਜਾਬ ਦੇ ਵਿੱਚ ਥੋੜ੍ਹਾ ਹੀ ਹੈਗਾ, ਬਾਹਰ ਦਾ ਅਲੱਗ ਹੋਊਗਾ, ਠੀਕ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਹੈਗਾ ਲੇਡੀ ਸੂਟ ਦਾ। ਪਹਿਲਾਂ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਵੀ ਕਿੰਨਾ ਕਿੰਨਾ ਨਾਪ ਆ। ਪਲਾਜੋ ਦੇ ਨਾਲ ਆ ਇਹ, ਇਕੱਲੀ ਸ਼ਰਟ ਦਾ ਆਪਾਂ ਨਾਪ ਕੱਟਾਂਗੇ ਪਹਿਲਾਂ। ਚੁਤਾਲੀ ਇੰਚ ਲੈਂਥ ਆ, ਲੰਬਾਈ ਇਹਨੂੰ ਆਪਾਂ ਕਹਿੰਦੇ ਆ, ਅਠਾਰਾਂ ਬਾਂਹ, ਚੌਦਾਂ ਮੂਹਰੀ ਆ ਬਾਂਹ ਦੀ, ਸਾਢੇ ਬਾਰਾਂ ਤੀਰਾ ਗਾ ਤਿਆਰ, ਜਾਣੀ ਕਿ ਸਵਾ ਛੇ ਇੰਚ ਤਿਆਰ ਇੱਕ ਪਾਸਾ। ਛਾਤੀ ਤੋਂ ਸਾਢੇ ਉੱਨੀ ਆ, ਸਾਢੇ ਸੋਲਾਂ ਕਮਰ ਆ, ਸਾਢੇ ਵੀਹ ਹਿੱਪ ਆ, ਪਲੋਈਆਂ ਜਿਹੜੀਆਂ ਉਹ ਗਿਆਰਾਂ ਤੇ ਆ ਤਿਆਰ। ਮੋਢਾ ਕਈ ਭੈਣਾਂ ਨੂੰ ਨਹੀਂ ਪਤਾ ਆਉਂਦਾ ਨਾ ਵੀ ਕਿਵੇਂ ਮੋਢਾ ਹੁੰਦਾ ਹਨਾ, ਟੇਢੇ ਲੋਟ ਮੋਢਾ ਮਿਣਿਆ ਕਰੋ, ਫਿਰ ਉਹ ਉਲਝੀਆਂ ਰਹਿੰਦੀ ਬਾਈ ਕਿੰਨਾ ਮੋਢਾ ਕਿੰਨਾ ਮੋਢਾ। ਤਾਂ ਸਾਢੇ ਸਤਾਰਾਂ ਮੋਢਾ ਹੈਗਾ ਇਹਨਾਂ ਦਾ ਤਿਆਰ। ਇਸੇ ਤਰ੍ਹਾਂ ਹੀ ਗਲਾ ਅਗਲਾ ਸਾਢੇ ਛੇ, ਪਿਛਲਾ ਸੱਤ ਆ ਤੇ ਕੂਹਣੀ ਹੈਗੀ ਸਾਢੇ ਤੇਰਾਂ। ਸਾਈਡ ਸਿਲਾਈ ਇੱਥੋਂ ਮਿਣਿਆ ਕਰੋ, ਆਹ ਚੀਜ਼ ਤੋਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਨੂੰ ਵੀ ਮਿਣ ਲਿਆ ਕਰੋ। ਪੰਦਰਾਂ ਇੰਚ ਤਾਂ ਆਪਾਂ ਪੰਦਰਾਂ ਹੀ ਰੱਖਣੀ ਆ, ਸੋਲਾਂ ਨਹੀਂ ਕਰਨੀ, ਸਾਢੇ ਚੌਦਾਂ ਨਹੀਂ ਕਰਨੀ, ਠੀਕ ਆ। ਬਾਕੀ ਜੇ ਤੁਹਾਨੂੰ ਕਿਤੇ ਉਲਝਣ ਤਾਂ ਨਹੀਂ ਹੁੰਦੀ ਆ ਤਾਂ ਤੁਸੀਂ ਮੈਨੂੰ ਫੋਟੋ ਖਿੱਚ ਕੇ ਪਾ ਦਿਆ ਕਰੋ ਵੀ ਬਈ ਇੱਥੇ ਸਾਨੂੰ ਦਿੱਕਤ ਆਉਂਦੀ ਆ। ਬਾਂਹ ਚੜਾਉਣ ਵੇਲੇ ਮੈਂ ਤੁਹਾਨੂੰ ਦੱਸਿਆ ਵੀ ਕਾਫੀ ਭੈਣਾਂ ਬਹੁਤ ਸਾਰੀਆਂ ਜਿਨ੍ਹਾਂ ਨੇ ਜਮਾ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਬਾਂਹ ਵਾਲਾ ਕੱਪੜਾ ਹੇਠਾਂ ਰੱਖਣਾ, ਮਾੜਾ ਮਾੜਾ ਨੂੰ ਢਿੱਲਾ ਛੱਡੀ ਜਾਇਆ ਕਰੋ, ਐਂ ਆਹ ਅੰਗੂਠੇ ਦੇ ਨਾਲ ਢਿੱਲਾ ਛੱਡੀ ਜਾਇਆ ਕਰੋ, ਫਿਰ ਬਾਂਹ ਪੂਰੀ ਫੁੱਲ ਸਫਾਈ ਨਾਲ ਚੜੂ। ਜੇ ਤੁਸੀਂ ਕੁੜਤੀ ਵਾਲਾ ਕੱਪੜਾ ਤੇ ਬਾਂਹ ਵਾਲਾ ਕੱਪੜਾ ਇੱਕੋ ਜਿਹਾ ਰੱਖੋਗੇ ਫਿਰ ਇੱਥੇ ਵਲ ਪੈਣਗੇ ਇੱਧਰਲੇ ਪਾਸੇ। ਬਾਂਹ ਹਮੇਸ਼ਾ ਵੱਡੀ ਚਾਹੀਦੀ ਹੁੰਦੀ ਹੈ ਇੱਧਰਲੇ ਪਾਸੇ ਨਾਲੋਂ, ਉਹ ਢਿੱਲੀ ਛੱਡ ਕੇ ਚੜਾਉਣੀ ਹੁੰਦੀ ਆਪਾਂ। ਤੇ ਜੇ ਤੁਸੀਂ ਕਹੋਗੇ ਮੈਂ ਇੱਕ ਅੱਧੀ ਕੁੜਤੀ ਤੁਹਾਨੂੰ ਬਾਂਹ ਚੜਾ ਕੇ ਦਿਖਾ ਦੂੰ, ਸੌਖਾ ਹੋ ਜਾਊਗਾ ਹਨਾ। ਤੁਸੀਂ ਮੈਨੂੰ ਆਪਦੀ ਦਿੱਕਤਾਂ ਦੱਸਿਆ ਕਰੋ ਵੀ ਸਾਨੂੰ ਆਹ ਦਿੱਕਤਾਂ ਆਉਂਦੀਆਂ, ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ, ਫਿਰ ਉਹਨਾਂ ਨੂੰ ਪੜ੍ਹ ਕੇ ਮੈਂ ਵੀਡੀਓ ਬਣਾਉਣਾ, ਅੱਗੇ ਵੀਡੀਓ ਪਾਉਣਾ ਹਨਾ।
ਸੰਗਿਆ ਨਾ ਕਰੋ, ਤੁਹਾਡੇ ਆਪਦੇ ਭਰਾ ਦਾ ਚੈਨਲ ਆ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਵੀਡੀਓ ਪਾਵਾਂ ਮੈਂ ਨਾਲ ਦੀ ਨਾਲ ਹੀ ਤੁਹਾਡੇ ਕੋਲੇ ਆ ਜਾਏ, ਹਨਾ। ਜੇਕਰ ਇਸ ਤਰ੍ਹਾਂ ਨਹੀਂ ਕਰਨਾ ਤਾਂ ਮੇਰਾ WhatsApp number ਤੇ ਹੈਲੋ ਹਾਈ ਭੇਜ ਦਿਆ ਕਰੋ, ਫਿਰ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਲਊ, ਫਿਰ ਦੋਨੇ ਚੈਨਲਾਂ ਦੀ ਵੀਡੀਓ ਤੁਹਾਡੇ ਕੋਲੇ ਆਪਦੀ ਆਪ ਹੀ ਆਉਣ ਲੱਗ ਜਾਣਗੀਆਂ। ਤਾਂ ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ। ਜਿਹੜੀ ਹਿੱਪ ਆ, ਹਿੱਪ ਤੋਂ ਆਪਾਂ ਤਿੰਨ ਇੰਚ ਵੱਧ ਰੱਖਣਾ, ਜੇ ਪਾਈਪਿੰਗ ਕੱਢਣੀ ਹੋਵੇ ਫਿਰ ਚਾਰ ਇੰਚ ਵੱਧ। ਕੰਨੀ ਆਪਾਂ ਨੇ ਛੱਡਣੀ ਆ, ਦੇਖੋ ਇੰਨੀ ਕੰਨੀ ਛੱਡ ਕੇ, ਜੇ ਕੰਨੀ ਨਹੀਂ ਵਿੱਚ ਲੈਣੀ। ਸਾਢੇ ਵੀਹ ਤੇ ਤਿੰਨ, ਸਾਢੇ ਤੇਈ, ਇੱਥੇ ਨਿਸ਼ਾਨ ਲਾ ਲੈਣਾ। ਇੱਥੋਂ ਫੇਰ ਮਿਲਾਂਗੇ ਆਪਾਂ ਸਾਢੇ ਵੀਹ ਤੇ ਤਿੰਨ, ਸਾਢੇ ਤੇਈ, ਸਾਢੇ ਵੀਹ ਤੇ ਤਿੰਨ, ਸਾਢੇ ਤੇਈ, ਐਂ ਮਿਲ ਲਿਆ ਕਰੋ, ਨਿਸ਼ਾਨ ਲਾ ਲਿਆ ਕਰੋ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਪ੍ਰੈਸ ਆਪਣੀ ਗਰਮੀ ਆ, ਇੱਥੋਂ ਫੜ ਕੇ ਇਹਨਾਂ ਨੂੰ ਐ ਜਿੱਥੇ ਆਪਣੇ ਨਿਸ਼ਾਨ ਲੱਗੇ ਹੋਏ ਆ ਉੱਥੋਂ ਤੱਕ ਸੈੱਟ ਕਰ ਲਾਂਗੇ। ਹੁਣ ਆਪਾਂ ਪ੍ਰੈਸ ਦੇ ਨਾਲ ਵਿਚਾਲੇ ਵਿਚਾਲੇ ਕਰੀਜ ਪਾ ਲਾਂਗੇ। ਪ੍ਰੈਸ ਜ਼ਰੂਰ ਮਾਰਨੀ ਹੈ ਕੱਟਣ ਵੇਲੇ, ਇਹ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ। ਭਾਵੇਂ ਕੁੜਤਾ ਪਜਾਮਾ ਕੱਟਦੇ, ਜਿਹੜੀ ਢਿੱਲ ਹੁੰਦੀ ਹੈ ਲੇਡੀ ਸੂਟ ਤੇ ਤਾਂ ਯਾਦ ਕਰਕੇ ਮਾਰਨੀ। ਛੋਟੇ ਛੋਟੇ ਜਿਹੜੇ ਬੱਟ ਹੁੰਦੇ ਨਾ, ਬਣਾਉਣ ਤੋਂ ਬਾਅਦ ਇਹ ਖੁੱਲ੍ਹ ਜਾਂਦੇ ਆ, ਤੇ ਫਿਰ ਆਪਾਂ ਫਿਟਿੰਗ ਪਹਿਲਾਂ ਸਹੀ ਰੱਖੀ ਹੁੰਦੀ ਹੈ, ਫਿਰ ਉਹ ਕਮੀਜ਼ ਖੁੱਲ੍ਹਾ ਹੋ ਜਾਂਦਾ ਭੈਣਾਂ ਦਾ। ਤਾਂ ਕਰਕੇ ਕੱਟਦੇ ਕੱਟਦੇ ਪ੍ਰੈਸ ਲਾਜ਼ਮੀ ਮਾਰਿਆ ਕਰੋ। ਪਲੋਈਆਂ ਸਾਰੀਆਂ ਪਾ ਕੇ, ਸਾਈਡਾਂ ਵਾਲੀਆਂ ਪਾ ਕੇ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਫਿਰ ਫਿਟਿੰਗ ਦਾ ਨਿਸ਼ਾਨ ਲਾਇਆ ਕਰੋ। ਤਾਂ ਆਜੋ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਚੁਤਾਲੀ, ਪੰਤਾਲੀ, ਛਿਆਲੀ ਤੇ ਸੰਤਾਲੀ, ਤਿੰਨ ਇੰਚ ਵੱਧ ਰੱਖਦੇ ਹੁੰਦੇ ਨਾ ਆਪਾਂ। ਆ ਲਓ ਸੰਤਾਲੀ ਤੇ ਨਿਸ਼ਾਨ ਲਾਵਾਂਗੇ ਇੱਥੋਂ। ਕੈਮਰਾ ਨੇੜੇ ਕਰਕੇ ਦਿਖਾ ਦਿਓ। ਤੀਰਾ ਵੀ ਤੁਹਾਨੂੰ ਮੈਂ ਦੱਸੂਗਾ, ਪਹਿਲਾਂ ਆਪਾਂ ਨੀਚੇ ਵਾਲਾ ਨਿਸ਼ਾਨ ਲਾ ਦਈਏ। ਆ ਲਓ ਢਾਈ ਇੰਚ ਆਪਾਂ ਥੱਲੇ ਛੱਡਤਾ ਨਾ, ਇੱਥੇ ਅੱਧਾ ਇੰਚ ਉੱਪਰ ਆ ਜਾਊਗਾ ਆਪਣਾ। ਆਹ ਹੋ ਗਿਆ ਆਪਣਾ ਢਾਈ ਇੰਚ ਥੱਲੇ ਪੱਟੀ ਮੁੜੂਗੀ ਜਿਹੜੀ ਉਹਦਾ, ਇੱਥੋਂ ਵੀ ਆਪਾਂ ਨੇ ਢਾਈ ਇੰਚ। ਲਓ ਜੀ, ਹੁਣ ਤੀਰੇ ਦੀ ਜਿਹੜੀ ਗੱਲ ਆ ਗਈ, ਕਾਫੀ ਭੈਣਾਂ ਇੱਥੇ ਉਲਝੀਆਂ ਰਹਿੰਦੀਆਂ ਕਿੰਨਾ ਤੀਰਾ ਪਾਈਏ, ਵੱਧ ਪਾਈਏ ਕਿ ਪੂਰਾ ਪੂਰਾ ਪਾਈਏ। ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਜੇ ਤੀਰਾ ਆਪਣਾ ਸਵਾ ਛੇ ਆ ਮੰਨ ਕੇ ਲਓ ਇਸ ਭੈਣ ਦਾ, ਜੇ ਇਹਨਾਂ ਦਾ ਗਲਾ ਅੱਠ ਨੌ ਇੰਚ ਹੁੰਦਾ, ਯਾਨੀ ਕਿ ਡੂੰਘਾ ਕਹਿੰਦੇ ਆਪਾਂ, ਡੀਪ ਵੀ ਕਹਿੰਦੇ ਅੰਗਰੇਜ਼ੀ ਤੁਸੀਂ ਹਨਾ, ਵੀ ਵੱਡਾ ਹੁੰਦਾ ਗਲਾ ਇੱਥੋਂ ਤੱਕ। ਫਿਰ ਜਦੋਂ ਗਲਾ ਵੱਡਾ ਹੁੰਦਾ ਫਿਰ ਤੀਰਾ ਜੇ ਸਵਾ ਛੇ ਤਾਂ ਪੂਰਾ ਪੂਰਾ ਹੀ ਪਾਉਣਾ, ਸਵਾ ਛੇ, ਵੱਡਾ ਨਹੀਂ ਕਰਨਾ, ਨਹੀਂ ਤਾਂ ਐਂ ਡਿੱਗੀ ਜਾਣਗੇ ਮੋਢੇ ਥੱਲੇ ਨੂੰ। ਤੇ ਜਿਵੇਂ ਹੁਣ ਇਹਨਾਂ ਦਾ ਨਾਰਮਲ ਆ ਗਲਾ ਸੱਤ ਇੰਚ, ਆਪਾਂ ਸਵਾ ਛੇ ਹੈ ਨਾ ਇਹਨਾਂ ਦਾ ਤੀਰਾ, ਆ ਦੇਖੋ ਸਵਾ ਛੇ ਦਾ ਆਪਾਂ ਕਿੰਨਾ ਵੱਧ ਪਾਵਾਂਗੇ, ਸਵਾ ਛੇ, ਅੱਧਾ ਇੰਚ ਵੱਧ। ਆ ਲਓ ਇਹ ਇੰਨਾ ਕੁ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਫਿਰ ਵੀ ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ, ਮੇਰੇ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ। ਬਸ ਭੈਣ ਬਣ ਕੇ ਫੋਨ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਕਰਿਆ ਕਰੋ। WhatsApp ਤੇ ਮੈਸੇਜ ਜਿੰਨੇ ਮਰਜ਼ੀ ਛੱਡ ਦਿਆ ਕਰੋ, ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਤੁਹਾਨੂੰ ਉਹਦਾ ਜਵਾਬ ਦਿੰਦਾ ਹੀ ਰਹਿੰਦਾ ਹਨਾ। ਬਾਕੀ ਜੇ ਕਿਸੇ ਭੈਣ ਦਾ ਫੋਨ ਨਹੀਂ ਚੱਕਿਆ ਜਾਂਦਾ, ਗੁੱਸਾ ਨਾ ਕਰਿਆ ਕਰੋ, ਜਾਂ ਵੀਡੀਓ ਲੰਬੀ ਹੋ ਜਾਂਦੀ, ਲੰਬੀ ਤਾਂ ਹੀ ਹੁੰਦੀ ਹੈ ਵੀ ਮੈਨੂੰ ਐਂ ਨਾ ਤੁਹਾਨੂੰ ਬਰੀਕੀ ਦੇ ਵਿੱਚ ਸਮਝਾ ਸਕਾਂ ਹਨਾ। ਹਲੋ ਮੋਢਾ, ਜਿਵੇਂ ਮੋਢੇ ਵਾਲੀ ਤੁਹਾਨੂੰ ਮੈਂ ਦੱਸੂ ਵੀ ਸੱਤ ਇੰਚ ਆਪਾਂ ਸਾਰਿਆਂ ਦੇ ਨਹੀਂ ਪਾਉਣਾ ਤੇ ਕਿਸੇ ਦੇ ਸਾਢੇ ਸੱਤ ਪਾਉਣੇ ਹੀ ਨਹੀਂ ਆ, ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਸੱਤ ਇੰਚ ਤੋਂ ਵੱਧ ਨਹੀਂ ਪਾਉਣਾ।
ਜਿਵੇਂ ਹੁਣ ਮੰਨ ਕੇ ਚਲੋ ਇਸ ਭੈਣ ਦੀ ਛਾਤੀ ਕਿੰਨੀ ਆ, ਸਾਢੇ ਉੱਨੀ। ਜੇ ਇਸੇ ਭੈਣ ਦੀ ਛਾਤੀ ਮੰਨ ਕੇ ਚਲੋ ਚੌਵੀ ਹੁੰਦੀ, ਫਿਰ ਆਪਾਂ ਇਹਨਾਂ ਨੂੰ ਇੰਨਾ ਛੋਟਾ ਕਰਨਾ, ਕਿਉਂਕਿ ਜਦੋਂ ਆਹ ਗਲਾਈ ਹੁੰਦੀ ਨਾ, ਇਹ ਆਹ ਗਲਾਈ ਮੋਢੇ ਨੂੰ ਵੱਡਾ ਕਰ ਦਿੰਦੀ ਆ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਤੁਸੀਂ। ਜੇ ਫਿਰ ਵੀ ਤੁਹਾਨੂੰ ਨਾ ਪਤਾ ਲੱਗੇ, ਇੱਕ ਵਾਰੀ ਮੈਨੂੰ ਫਿਰ ਫੋਨ ਕਰ ਲਿਓ ਹਨਾ ਵੀ ਬਾਈ ਇੰਨੀ ਛਾਤੀ ਆ, ਕਿੰਨਾ ਅਸੀਂ ਮੋਢਾ ਪਾਈਏ ਕੁੜਤੀ ਨੂੰ। ਆਹ ਜਿਹੜਾ ਨਿਸ਼ਾਨ ਆ, ਇਹ ਮੇਰਾ ਤਾਂ ਹੱਥ ਟਿਕਿਆ ਹੋਇਆ। ਕਾਫੀ ਭੈਣਾਂ ਪੁੱਛਦੀਆਂ ਬਈ ਤੁਸੀਂ ਕਿੰਨੇ ਤੇ ਲਾਉਣੇ, ਤਾਂ ਮੈਂ ਤੁਹਾਡੇ ਸਾਹਮਣੇ ਮਿਲਦਾ ਇੰਚ ਕੁ ਤੇ, ਇੱਥੋਂ ਆ ਇੱਕ ਇੰਚ ਤੇ, ਠੀਕ ਆ। ਬੈਕ ਵਾਲਾ ਮੈਂ ਲਾਉਣਾ ਹੁੰਦਾ ਪੌਣੇ ਕੁ ਦੋ ਤੇ। ਬਾਕੀ ਤੁਸੀਂ ਦੇਖ ਲਿਆ ਕਰੋ, ਕਈ ਭੈਣਾਂ ਦੇ ਇੱਥੇ ਜ਼ਿਆਦਾ ਮਾਸ ਜਿਹਾ ਹੁੰਦਾ ਨਾ, ਉਹਦੇ ਮਾੜਾ ਮੋਟਾ ਵੱਧ ਛੱਡ ਦਿਆ ਕਰੋ, ਜਾਂ ਕੋਈ ਮੇਰੇ ਵਾਂਗੂ ਸਰੀਰ ਦਾ ਵੀ ਨਾਰਮਲੀ ਫਿਰ ਉਹ ਬਾਹਲਾ ਨਾ ਛੱਡਿਆ ਕਰੋ, ਫਿਰ ਇੱਥੇ ਬੁਲਬੁਲੇ ਬਣਨ ਲੱਗ ਜਾਂਦੇ। ਇਹ ਥੋੜੇ ਮੋਟੀ ਆਪਾਂ ਨਿਗਾਹ ਮਾਰਨੀ ਹੁੰਦੀ ਆ, ਸਰੀਰ ਦੇ ਅਕੋਰਡਿੰਗ ਹੀ ਕੱਪੜੇ ਬਣਦੇ ਹੁੰਦੇ ਜ਼ਿਆਦਾ ਤਾਂ ਹਨਾ। ਤਾਂ ਸਾਈਡ ਸਿਲਾਈ ਕਿੰਨੀ ਇਹਨਾਂ ਦੀ? ਪੰਦਰਾਂ, ਆਪਾਂ ਰੱਖਾਂਗੇ ਸੋਲਾਂ ਸਵਾ ਸੋਲਾਂ, ਕਿਉਂਕਿ ਇੰਚ ਦੀ ਤਾਂ ਇੱਥੇ ਪਲੇਟ ਹੀ ਪੈ ਜਾਊਗੀ, ਕੁਛ ਕੱਪੜਾ ਇਹਦੇ ਵਿੱਚ ਆ ਜਾਊਗਾ, ਠੀਕ ਆ। ਸਾਈਡ ਸਿਲਾਈ ਤੁਸੀਂ ਫਿਟਿੰਗ ਦਾ ਨਿਸ਼ਾਨ ਲਾਉਣ ਤੋਂ ਪਹਿਲਾਂ ਚੈੱਕ ਕਰ ਲੈਣੀ ਵੀ ਕਿੰਨੀ ਰਹੂਗੀ, ਉਦੋਂ ਆਪਣੇ ਕੋਲੇ ਆਪਸ਼ਨ ਹੁੰਦੀ ਹੈ ਉੱਚੇ ਨੀਵੇਂ ਕਰਨ। ਨੰਬਰ ਦੋ, ਜਦੋਂ ਆਪਾਂ ਨੇ ਆਹ ਸਿਲਾਈ ਲਾਉਣੀ ਆ, ਇੱਥੋਂ ਦੋਨੇ ਚਾਕ ਇੱਕੋ ਜਿਹੇ ਕਰ ਲਿਆ ਕਰੋ, ਟੱਕਾਂ ਤੇ ਟੱਕ ਲਾ ਕੇ ਵਾਧ ਘਾਟ ਮੋਢੇ 'ਚ ਕੱਢਣੀ, ਨਾ ਕਿ ਥੱਲੇ ਨੂੰ ਕਰਨਾ, ਠੀਕ ਆ। ਇਸ ਤੋਂ ਬਾਅਦ ਆਪਾਂ ਬੈਕ ਗਲੇ ਦੀ ਗੱਲ ਕਰਾਂਗੇ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਗਲਾ ਪਿੱਛੇ ਨੂੰ ਜਾਂਦਾ, ਉਹ ਮੈਂ ਉਧਰ ਦੱਸੂਗਾ ਤੁਹਾਨੂੰ ਵੀ ਜੇ ਪਿੱਛੇ ਨੂੰ ਜਾਂਦਾ ਤਾਂ ਕੀ ਕਰਨਾ ਆਪਾਂ ਹਨਾ। ਜੇ ਬਣਾਉਣ ਤੋਂ ਬਾਅਦ ਜਾਣ ਲੱਗ ਜਾਂਦਾ ਕਿਸੇ ਦਾ ਗਲਾ ਭੈਣ ਦਾ ਪਿੱਛੇ ਨੂੰ, ਤਾਂ ਉਹ ਤੁਹਾਨੂੰ ਤੁਸੀਂ ਮੈਥੋਂ ਫੋਨ ਤੇ ਸਮਝ ਸਕਦੇ ਹੋ ਵੀ ਆਪਾਂ ਉਹਨੂੰ ਕਿਵੇਂ ਉਧੇੜ ਕੇ ਠੀਕ ਕਰ ਸਕਦੇ ਹਾਂ। ਨਾਲ ਨਾਲ ਟੱਕ ਲਾਈ ਚੱਲਾਂਗੇ। ਕੰਨੀ ਆਪਾਂ ਕੱਢਤੀ, ਕਿਸੇ ਵੀ ਚੀਜ਼ ਦੀ ਕੰਨੀ ਵਿੱਚ ਨਾ ਰੱਖਿਆ ਕਰੋ, ਨਾ ਸਲਵਾਰ ਦੀ ਨਾ ਕੁੜਤੀ ਦੀ ਹਨਾ। ਇਹ ਧੋਣ ਤੋਂ ਬਾਅਦ ਹੋਰ ਵੀ ਇਕੱਠੀ ਹੋ ਜਾਂਦੀ, ਖਿੱਚ ਮਾਰ ਦਿੰਦੀ। ਪੂਰਾ ਧਿਆਨ ਦੇ ਨਾਲ ਕੈਂਚੀ ਕੁੰਚੀ ਵਧੀਆ ਸ਼ੌਂਕ ਨਾਲ ਲਿਆਇਆ ਕਰੋ ਤੇ ਲਵਾ ਕੇ ਰੱਖ। ਬਾਹਲੀ ਛੋਟੀ ਜਿਹੀ ਕੈਂਚੀ ਨਾ ਲਿਆ ਕਰੋ। ਜੇ ਕਿਸੇ ਭੈਣ ਨੇ ਨਵੀਂ ਕੈਂਚੀ ਲੈਣੀ ਨਾ, ਉਹ ਘੱਟੋ ਘੱਟ ਗਿਆਰਾਂ ਬਾਰਾਂ ਨੰਬਰ ਕੈਂਚੀ ਲਓ ਤੇ ਜਰਮਨ ਸ਼ੇਪ ਕੈਂਚੀ ਲਓ। ਜੇ ਕੋਈ ਭੈਣ ਬਠਿੰਡੇ ਆ ਸਕਦੀ ਆ ਤਾਂ ਬਾਹਲੀ ਵਧੀਆ ਗੱਲ ਆ। ਬਠਿੰਡੇ ਪੁੱਠੇ ਹੱਥ ਦੀ ਕੈਂਚੀ ਮਿਲ ਜਾਂਦੀ ਹੈ। ਕਈ ਭੈਣਾਂ ਹੁਣ ਮੇਰੇ ਕੋਲ ਖਪਚੂ ਹੁੰਦੀਆਂ ਨਾ, ਉਹ ਮੈਂ ਪੁੱਛ ਲਿਆ ਸੀ, ਖਪਚੂ ਕੈਂਚੀਆਂ ਹੀ ਮਿਲ ਜਾਂਦੀਆਂ। ਕੋਸ਼ਿਸ਼ ਕਰਿਆ ਕਰੋ ਵੀ ਭੈਣਾਂ ਦਾ ਤਾਂ ਕਿਰਾਇਆ ਲੱਗਦਾ ਨਹੀਂ, ਫ੍ਰੀ ਆ ਹਨਾ। ਤਾਂ ਆਪਣੇ ਬਠਿੰਡੇ ਮਹਿਣਾ ਚੌਂਕ ਆ, ਉੱਥੇ ਤੁਸੀਂ ਆ ਕੇ ਮੈਂ ਤੋਂ ਨੰਬਰ ਵੀ ਲੈ ਸਕਦੇ ਹੋ ਕੈਂਚੀਆਂ ਵਾਲਿਆਂ ਦਾ, ਤੇ ਮੈਂ ਪੁੱਛਿਆ ਸੀ ਸਾਰਾ, ਵਧੀਆ ਕੈਂਚੀ ਸੱਤ ਸੌ ਤੋਂ ਅੱਠ ਸੌ ਦੀ ਆ ਜਾਊਗੀ ਜੇ ਕਿਸੇ ਭੈਣ ਨੇ ਖਰੀਦਣੀ ਆ। ਆ ਵੱਡੇ ਪਣੇ ਦਾ ਆਪਾਂ ਕੱਟ ਰਹੇ ਸੀ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਡੇਢ ਮੀਟਰ ਪਣਾ ਹੁੰਦਾ ਜਿਹੜਾ ਉਹ, ਇੱਥੋਂ ਬਾਹਾਂ ਨਿਕਲ ਆਉਣੀਆਂ, ਨਾਲੋਂ ਹੀ ਬੈਕ ਪਲਾ ਨਿਕਲ ਆਊਗਾ। ਮੈਂ ਨਾਲ ਵੀਡੀਓ ਦੇ ਸਾਰਾ ਲਿਖੂੰਗਾ ਵੀ ਇਹ ਪਣਾ ਕਿੰਨਾ ਸੀ, ਕਿੰਨਾ ਨਾਪ ਸੀ ਹਨਾ। ਬਾਕੀ ਜੇ ਤੁਹਾਡੇ ਕੋਲ ਸੁਝਾਅ ਵਧੀਆ ਹੁੰਦਾ ਮੈਨੂੰ ਨਾਲ ਨਾਲ ਨਾ ਦੱਸ ਦਿਆ ਕਰੋ। ਜੇ ਕਿਸੇ ਭੈਣ ਨੂੰ ਨਹੀਂ ਲਿਖਣਾ ਤਾਂ ਮੈਨੂੰ ਬੋਲ ਕੇ ਭੇਜ ਦਿਆ ਕਰੋ, ਬਾਈ ਤੁਸੀਂ ਆਹ ਚੀਜ਼ਾਂ ਹੋਰ ਇਹਦੇ ਵਿੱਚ ਐਡ ਕਰ ਦਿਆ ਕਰੋ ਤਾਂ ਕਿ ਭੈਣਾਂ ਨੂੰ ਹੋਰ ਵੀ ਸੌਖਾ ਹੋ ਜੇ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਹੋਰ ਭੈਣ ਦਾ ਵੀ ਫਾਇਦਾ ਹੋ ਸਕੇ, ਹੋਰ ਕਿਸੇ ਕੋਲ ਵੀ ਜਾਣਕਾਰੀ ਜਾ ਸਕੇ।
ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਵਿੱਚ ਬੈਠ ਕੇ ਦੇਖਦੀਆਂ, ਉਹ ਵੀ ਹੌਸਲਾ ਅਫਜ਼ਾਈ ਕਰਿਆ ਕਰੋ, ਹਨਾ। ਤੇ ਜੇ ਕਿਸੇ ਭੈਣ ਨੇ ਬਾਹਰਲੀ ਕੰਟਰੀ ਦੇ ਵਿੱਚ, ਕੈਨੇਡਾ ਦੇ ਵਿੱਚ ਬੈਠ ਕੇ ਕੱਪੜੇ ਸਿਲਾਈ ਕਰਾਉਣੇ ਆ, ਹਨਾ, ਉਹਨੂੰ ਦਿੱਕਤ ਆਉਂਦੀ ਹੈ ਕੱਪੜੇ ਸਮਾਉਣ ਦੇ ਵਿੱਚ, ਉਹਨੂੰ ਦਰਜੀ ਸੈੱਟ ਨਹੀਂ ਬਹਿੰਦਾ, ਤਾਂ ਉਹ ਤੁਸੀਂ ਮੇਰੇ ਤੋਂ ਮੇਰੀ ਭੈਣ ਦਾ ਐਡਰੈਸ ਲੈ ਕੇ ਉੱਥੋਂ ਸਿਲਾਈ ਕਰਵਾ ਸਕਦੇ ਹੋ ਕੱਪੜੇ, ਫੋਨ ਨੰਬਰ ਲੈ ਕੇ, ਐਡਰੈਸ ਲੈ ਕੇ, ਹਨਾ। ਚੱਲ ਹੁਣ ਆਪਾਂ ਉਸੇ ਤਰ੍ਹਾਂ ਨਿਸ਼ਾਨ ਲਾਵਾਂਗੇ ਸਾਢੇ ਤੇਈ ਤੇ, ਜਿਵੇਂ ਪਹਿਲਾਂ ਲਾਇਆ ਸੀਗਾ। ਦੋ ਤਿੰਨ ਥਾਂ ਲਾ ਲਿਆ ਕਰੋ ਨਿਸ਼ਾਨ, ਸੌਖਾ ਹੋਏ। ਬਾਕੀ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣ ਦੇ ਜ਼ਿਆਦਾ ਚਾਹਵਾਨ, ਉਹ ਮੈਨੂੰ ਕਮੈਂਟ ਵੱਧ ਕਰਿਆ ਕਰੋ, ਕਿਉਂਕਿ ਆਪਣੇ ਕੋਲੇ ਕੁੜਤੇ ਪਜਾਮੇ ਦਾ ਕੰਮ ਸੁੱਖ ਨਾਲ ਜ਼ਿਆਦਾ ਹੁੰਦਾ, ਲੇਡੀ ਸੂਟਾਂ ਦਾ ਘੱਟ ਹੁੰਦਾ, ਕਿਉਂਕਿ ਇੱਕ ਤਾਂ ਸੀਜ਼ਨ ਆਫ ਆ, ਹਨਾ, ਇਸ ਤੋਂ ਬਾਅਦ ਫਿਰ ਲੇਡੀ ਸੂਟਾਂ ਦਾ ਫਿਰ ਚੱਲ ਪਊਗਾ, ਫਿਰ ਵਾਧੂ ਕੰਮ ਹੋਇਆ ਕਰੂਗਾ। ਬਾਕੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਮੈਂਟਾਂ ਦੇ ਵਿੱਚ ਜਾ ਕੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਫਿਰ ਮੇਰਾ ਵੀ ਹੌਸਲਾ ਵੱਧਦਾ, ਹਨਾ, ਵੀ ਭੈਣਾਂ ਵੇਖਦੀਆਂ ਸ਼ੌਕ ਨਾਲ। ਤੇ ਵੀਡੀਓ ਲੰਬੀ ਹੋਣ ਦਾ ਜਿਹੜੀਆਂ ਭੈਣਾਂ ਨੂੰ ਨਹੀਂ ਦਿੱਕਤ ਨਾ, ਉਹ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕੱਲ ਵੀ ਕਾਫੀ ਜ਼ਿਆਦਾ ਲੰਬੀ ਵੀਡੀਓ ਹੋ ਗਈ ਸੀ ਕੁੜਤੇ ਪਜਾਮੇ ਦੀ। ਲੰਬੀ ਤਾਂ ਹੀ ਹੋ ਜਾਂਦੀ, ਮੈਨੂੰ ਇਹ ਹੁੰਦਾ ਵੀ ਤੁਹਾਨੂੰ ਹਰ ਇੱਕ ਚੀਜ਼ ਸਮਝ ਆਵੇ ਕੱਲੀ ਕੱਲੀ। ਆਹ ਪ੍ਰੈਸ ਮਾਰਨੀ ਤਾਂ ਤੁਸੀਂ ਭੁੱਲਣੀ ਨਹੀਂ ਬਸ। ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਫਿਟਿੰਗ ਵਧੀਆ ਓਕੇ ਆਵੇ ਪਹਿਲੀ ਵਾਰੀ 'ਚ ਹੀ, ਵੀ ਧੇੜਨਾ ਨਾ ਪਵੇ ਸੂਟ ਆਪਾਂ ਨੂੰ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ, ਜਿਹੜੀਆਂ ਭੈਣਾਂ ਇੰਟਰਲੌਕ ਮਾਰਦੀਆਂ ਨਾ, ਉਹ ਆਹ ਸਿਉਣ ਤੇ ਇੰਟਰਲੌਕ ਨਹੀਂ ਮਾਰਨੀ, ਸਾਈਡ ਵਾਲੀ ਤੇ ਟੱਕ ਦਿਆ ਕਰੋ। ਮੈਂ ਤੁਹਾਨੂੰ ਕੁੜਤੀ ਆਪਣੀ ਕੋਈ ਬਣੀ ਵੀ ਵੀ ਦਿਖਾ ਦੂੰ, ਇੱਥੇ ਟੱਕ ਦਿਆ ਕਰੋ, ਇੰਟਰਲੌਕ ਨਹੀਂ ਮਾਰਨੀ, ਇਹ ਫਿਰ ਖਿੱਚ ਮਾਰ ਦਿੰਦੀ ਹੈ ਇੰਟਰਲੌਕ ਤੇ ਇਕੱਠਾ ਹੋ ਜਾਂਦਾ ਸੂਟ। ਬਾਕੀ ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ, ਉਹ ਦੂਜੀਆਂ ਭੈਣਾਂ ਨੂੰ ਵੀ ਦੱਸਿਆ ਕਰੋ, ਜੇ ਕੋਈ ਤੁਹਾਡੇ ਤੋਂ ਪੁੱਛਣਾ ਆਉਂਦਾ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਕਿਸੇ ਵੀ ਤੋਂ ਵੀ ਕੋਈ ਵੀ ਲੁਕੋ ਨਾ ਰੱਖਿਆ ਕਰੋ, ਸਾਰਿਆਂ ਨੇ ਆਪਦੇ ਆਪਦੇ ਭਾਗਾਂ ਦਾ ਖਾਣਾ। ਜੇ ਕੋਈ ਭੈਣ ਪੁੱਛਣ ਆਉਂਦੀ ਤਾਂ ਉਹਨੂੰ ਦੱਸ ਦਿਆ ਕਰੋ, ਹਨਾ, ਵੀ ਆਹ ਚੀਜ਼ ਐਂ ਕਰ ਲਓ, ਇੱਥੋਂ ਐਂ ਸਹੀ ਹੋ ਜਾਊਗਾ। ਹੁਣ ਆਪਾਂ ਬੈਕ ਗਲਾ ਮਿਣ ਕੇ ਵੀ ਦਿਖਾਉਣਾ ਮੈਂ ਤੁਹਾਨੂੰ, ਹਨਾ। ਕੱਲ ਇੱਕ ਭੈਣ ਦਾ ਆਇਆ ਸੀ ਮੈਨੂੰ ਫੋਨ ਵੀ ਕਿੰਨਾ ਰੱਖ, ਤੁਸੀਂ ਪੌਣੇ ਕੁ ਦੋ ਇੰਚ ਇੱਥੋਂ ਰੱਖ ਸਕਦੇ ਹੋ ਆਹ ਡੱਬੇ ਤੋਂ। ਜੇ ਤੁਹਾਨੂੰ ਐਂ ਲੱਗਦਾ ਵੀ ਜ਼ਿਆਦਾ ਭਾਰੀ ਹੈ ਭੈਣ, ਤਾਂ ਮਾੜਾ ਮੋਟਾ ਵੱਧ ਕਰ ਲਿਆ ਕਰੋ, ਵੈਸੇ ਬਾਹਲਾ ਨਹੀਂ ਲੋੜ ਹੁੰਦੀ। ਹਲੋ ਹਲਕਾ ਜਿਹਾ ਆਪਾਂ ਵਧਾ ਤਾ, ਠੀਕ ਆ। ਜ਼ਿਆਦਾ ਵੱਧ ਰੱਖਣ ਨਾਲ ਵੀ ਦਿੱਕਤ ਆਊਗੀ ਆਹ ਚੀਜ਼। ਤੇ ਜੇ ਤੁਸੀਂ ਕਹਿਣ ਵੀ ਗਲਾ ਪਿੱਛੇ ਨੂੰ ਜਾਂਦਾ ਹੀ ਹੈ ਮੇਰੇ ਗਾਹਕਾਂ ਦਾ ਜਾਂ ਆਪਦਾ ਮੇਰਾ, ਤਾਂ ਇੱਕ ਇੰਚ ਚੱਕ ਦਿਆ ਕਰੋ ਇੱਥੋਂ ਐਂ। ਇਹਨੂੰ ਜੜਨ ਵੇਲੇ ਉਵੇਂ ਹੀ ਜੜਿਆ ਜਾਂਦਾ, ਕਈ ਭੈਣਾਂ ਉਲਝੀਆਂ ਰਹਿੰਦੀਆਂ ਵੀ ਇਹ ਜੜਿਆ ਕਿਵੇਂ ਜਾਊ, ਐਵੇਂ ਜੜ ਲਿਆ ਕਰੋ, ਇਹ ਆਪਦੀ ਆਪ ਹੀ ਮੂੰਹ ਨੂੰ ਡਿੱਗਣ ਲੱਗ ਜੂ। ਯਾਨੀ ਕਿ ਆਹ ਦੇਖੋ ਵੀ ਕੁੜਤਾ ਮੇਰਾ, ਆਹ ਚੀਜ਼ ਨਾ ਕੁੜਤੇ ਦੇ ਵੀ ਐਵੇਂ ਕੀਤਾ ਹੁੰਦਾ, ਫਿਰ ਮੂਹਰ ਨੂੰ ਰਹਿੰਦਾ ਕੁੜਤਾ। ਤੇ ਜੇ ਆਪਾਂ ਇੱਕ ਨੂੰ ਪਾ ਦਿਆਂਗੇ ਆਹ ਦੋਨੇ, ਫਿਰ ਗਲਾ ਤਾਂਹ ਨੂੰ ਜਾ ਕੇ ਲੱਗ ਜਾਂਦਾ, ਫਿਰ ਪਿੱਛੇ ਨੂੰ ਕੁੜਤਾ ਵੀ ਬੰਦਿਆਂ ਵਾਲਾ ਜਾਣ ਲੱਗ ਜਾਂਦਾ, ਹਨਾ। ਇਹ ਚੀਜ਼ ਦਾ ਧਿਆਨ ਰੱਖਣਾ। ਬਸ ਜੇ ਤੁਸੀਂ ਆਹ ਵੱਧ ਪਾਉਣਾ ਤਾਂ ਮਾੜਾ ਜਿਹਾ ਮੋਢਾ ਛੋਟਾ ਕਰ ਲਿਆ ਕਰੋ, ਠੀਕ ਆ। ਬਾਕੀ ਨਹੀਂ ਪਤਾ ਲੱਗਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਫਿਰ ਮੈਨੂੰ ਤੁਹਾਡੀ ਦਿੱਕਤ ਦਾ, ਸਮੱਸਿਆ ਦਾ ਪਤਾ ਲੱਗ ਸਕੇ, ਫਿਰ ਮੈਂ ਉਹਨੂੰ ਦੇਖ ਕੇ ਵੀਡੀਓ ਬਣਾਵਾਂ। ਹੋ ਸਕਿਆ ਤਾਂ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਇਹ ਸਿਲਾਈ ਲਾ ਕੇ ਦਿਖਾ ਦੂੰ ਵੀ ਐਂ ਲਾ ਲਿਆ ਕਰੋ, ਹਨਾ।
ਬਾਕੀ ਜਿਹੜੀਆਂ ਭੈਣਾਂ ਨੇ ਕੱਪੜੇ ਬਾਹਰ ਮੰਗਵਾਉਣੇ ਹੁੰਦੇ ਨਾ, ਉਹ ਹੁਣੀ ਸਾਨੂੰ ਆਰਡਰ ਦੇਣੇ ਸ਼ੁਰੂ ਕਰ ਦਿਓ, ਕਿਉਂਕਿ ਫਿਰ ਇੱਕੇ ਦਮ ਅੱਠਵੇਂ ਮਹੀਨੇ ਕੰਮ ਜ਼ਿਆਦਾ ਹੋ ਜਾਊਗਾ, ਫਿਰ ਕੰਮ ਟਾਈਮ ਤੇ ਤੁਹਾਨੂੰ ਮਿਲਣਾ ਨਹੀਂਗਾ। ਪਹਿਲਾਂ ਸਾਨੂੰ ਆਰਾਮਦਾਰੀ ਨਾਲ ਕੱਪੜਿਆਂ ਦਾ ਆਰਡਰ ਦਿਆ ਕਰੋ ਤਾਂ ਕਿ ਆਰਾਮਦਾਰੀ ਨਾਲ ਬਣਾ ਸਕੀਏ, ਮਹੀਨਾ ਪਹਿਲਾਂ, ਵੀਹ ਦਿਨ, ਹਨਾ। ਕਿਉਂ ਫੜਾਉਣ ਕਰਨ ਤੇ ਭੇਜਣ ਤੇ ਵੀ, ਕੋਰੀਅਰ ਕਰਾਉਣ ਤੇ ਵੀ ਟਾਈਮ ਲੱਗ ਜਾਂਦਾ। ਥੋੜਾ ਟਾਈਮ ਨਾ ਦਿਆ ਕਰੋ, ਪੂਰਾ ਟਾਈਮ ਦਿਆ ਕਰੋ ਵੀ ਬਾਈ ਸਾਨੂੰ ਵੀਹ ਦਿਨਾਂ ਨੂੰ, ਪੱਚੀ ਦਿਨਾਂ ਨੂੰ ਕੱਪੜੇ ਚਾਹੀਦੇ ਆ, ਆਰਾਮਦਾਰੀ ਨਾਲ ਇਹੋ ਜਿਹੇ ਕੁੜਤੇ ਪਜਾਮੇ ਤੁਸੀਂ ਲੈ ਕੇ ਬਣਾ ਦਿਓ। ਤੇ ਲੇਡੀ ਸੂਟਾਂ ਦਾ ਮੈਂ ਤੁਹਾਨੂੰ ਕਹਿਣਾ ਹੀ ਹੁੰਦਾ ਹਨਾ ਵੀ ਭੈਣਾਂ ਦਾ ਲੰਮਾ ਚੌੜਾ ਹੁੰਦਾ ਕੰਮ ਥੋੜਾ ਜਿਹਾ ਲੇਡੀ ਸੂਟਾਂ ਦਾ, ਤਾਂ ਤੁਸੀਂ ਕੱਪੜਾ ਲੈ ਕੇ ਬੱਸ ਵਾਲ ਨੂੰ ਫੜਾ ਸਕਦੇ ਹੋ ਜਿਹੜੀਆਂ ਭੈਣਾਂ ਮੋਗੇ ਵਾਲੀ ਸਾਈਡ ਤੋਂ ਆ ਜਾਂ ਜਲੰਧਰ ਵਾਲੀ ਸਾਈਡ ਤੋਂ, ਤੇ ਜਾਂ ਕੋਰੀਅਰ ਕਰਵਾ ਦਿਆ ਕਰੋ, ਐਡਰੈਸ ਲੈ ਕੇ ਮੇਰਾ ਉੱਥੇ ਵੀ ਭੇਜ ਸਕਦੇ ਹੋ ਹਨਾ। ਇਧਰੋਂ ਜਦੋਂ ਕੱਪੜੇ ਤਿਆਰ ਹੋ ਗਏ, ਮੈਂ ਤੁਹਾਨੂੰ ਇਧਰੋਂ ਕੋਰੀਅਰ ਆਪੇ ਕਰਵਾ ਦੂੰਗਾ। ਹਲੋ, ਹੁਣ ਆਪਾਂ ਪਲੋਈਆਂ ਨਿਸ਼ਾਨ ਕਿਵੇਂ ਲਾਉਣੇ ਆ, ਐਵੇਂ, ਠੀਕ ਆ। ਪੂਰਾ ਸ਼ੌਂਕ ਨਾਲ, ਬਸ ਜਿੰਨੇ ਸ਼ੌਂਕ ਨਾਲ ਤੁਸੀਂ ਕੱਪੜਾ ਕੱਟੋਗੇ ਤੁਹਾਡਾ ਬਣੂਗਾ ਵੀ ਉਨੇ ਸ਼ੌਂਕ ਨਾਲ। ਬਣਾਉਣ ਵਾਲੀ ਪੂਰੀ ਰੀਝ ਲਾ ਦਿਆ ਕਰੋ, ਉਹ ਸੌ ਦੋ ਸੌ ਵਾਲੀ ਗੱਲ ਨਾ ਸੋਚਿਆ ਕਰੋ। ਹਜੇ ਜਦੋਂ ਤੁਹਾਡਾ ਕੰਮ ਅਗਲੇ ਦੇ ਪਸੰਦ ਆਉਣ ਲੱਗ ਗਿਆ, ਫਿਰ ਸੌ ਦੋ ਸੌ ਦੀਆਂ ਗੱਲਾਂ ਤਾਂ ਬਹੁਤ ਦੂਰ ਰਹਿੰਦੀਆਂ। ਫਿਰ ਉਹ ਕਹਿਣਗੇ ਜਿੰਨੇ ਪੈਸੇ ਮਰਜ਼ੀ ਲਓ, ਸੂਟ ਬਣਾਉਣਾ ਤਾਂ ਤੁਹਾਡੇ ਤੋਂ ਹੀ ਬਣਵਾਉਣਾ ਹਨਾ। ਇਹ ਚੀਜ਼ਾਂ ਹੌਲੀ ਹੌਲੀ ਹੁੰਦੀਆਂ, ਇਹ ਨਹੀਂ ਹੈ ਵੀ ਅਸੀਂ ਅੱਜ ਹੀ ਸਕਸੈਸ ਹੋ ਗਏ। ਸਾਡਾ ਕੰਮ ਵੀ ਪਹਿਲਾਂ ਤੁਹਾਡੇ ਤੋਂ ਹੀ, ਤੁਹਾਡੇ ਵਾਂਗੂ ਸੀਗਾ, ਸੱਤਰ ਰੁਪਏ ਤੋਂ ਸਟਾਰਟ ਹੋਇਆ ਸੀਗਾ। ਅੱਜ ਜਿੰਨੀ ਮਰਜ਼ੀ ਸਿਲਾਈ ਮੰਗ ਲਈ ਗਾਹਕਾਂ ਤੋਂ ਦਿੰਦੇ ਆ, ਕਿਉਂ ਕਿ ਫਿਟਿੰਗ ਗਾਹਕ ਦੇ ਹੱਥ ਲੱਗ ਜਾਂਦੀ ਹੈ। ਉਹ ਕਹਿੰਦੇ ਵੀ ਕੁੜਤਾ ਪਜਾਮਾ ਹੋਵੇ ਭਾਵੇਂ ਲੇਡੀ ਸੂਟ, ਭਾਈ ਗੁੱਸੇ ਰਹੋ ਭਾਵੇਂ ਰਾਜੀ, ਤੁਹਾਡੇ ਤੋਂ ਹੀ ਬਣਵਾਉਣੇ ਆ ਹਨਾ। ਵੀ ਕੰਮ ਵਧੀਆ ਕਰਿਆ ਕਰੋ, ਮੈਂ ਤੁਹਾਨੂੰ ਇਹ ਕਹਿਣਾ ਹੁੰਦਾ ਹਰ ਇੱਕ ਵੀਡੀਓ ਦੇ ਵਿੱਚ ਹੀ, ਸ਼ੌਂਕ ਨਾਲ ਕਰਿਆ ਕਰੋ ਕੰਮ ਨੂੰ। ਤੁਸੀਂ ਅੱਜ ਨਾ ਸੋਚੋ ਵੀ ਅੱਜ ਤੁਹਾਨੂੰ ਸਮਾਈ ਭੈਣਾਂ ਡੇਢ ਸੌ ਜਾਂ ਦੋ ਸੌ ਦਿੰਦੀਆਂ ਹਨਾ। ਵੀ ਕੰਮ ਨੂੰ ਥੋੜਾ ਜਿਹਾ ਜੇ ਉੱਪਰ ਲੈ ਕੇ ਜਾਣਾ, ਇੱਕ ਵਾਰੀ ਘਾਟੇ ਵਾਧੇ ਝੱਲਣੇ ਪੈਂਦੇ ਆਪਾਂ ਨੂੰ। ਸੱਤ ਇੰਚ ਤੇ ਆਪਾਂ ਨੀਚੇ ਨੂੰ ਨਿਸ਼ਾਨ ਲਾਵਾਂਗੇ। ਕੱਪੜਾ ਆਪਣਾ ਪੁੱਠਾ ਹੈ, ਜਿਹੜਾ ਆਪਾਂ ਪੁੱਠਾ ਕਰਕੇ ਕੱਟੀ ਜਾਂਦੇ ਹਾਂ, ਧਿਆਨ ਰੱਖਣਾ। ਪਹਿਲਾਂ ਇੱਕ ਲੜ ਚੱਕ ਲਾਂਗੇ ਇਸ ਤਰ੍ਹਾਂ। ਬਾਕੀ ਮੈਂ ਤੁਹਾਨੂੰ ਇਹ ਹਰ ਇੱਕ ਵੀਡੀਓ 'ਚ ਕਹਿੰਦਾ, ਜੇ ਤੁਹਾਡੇ ਹਿਸਾਬ ਦੇ ਨਾਲ ਕੋਈ ਵੀ ਚੀਜ਼ ਇਹਨਾਂ 'ਚ ਸਹੀ ਆਉਂਦੀ ਆ, ਫਿਰ ਤੁਸੀਂ ਛੇੜਛਾੜ ਨਹੀਂ ਕਰਨੀ, ਫਿਰ ਤੁਸੀਂ ਆਪਦੇ ਹਿਸਾਬ ਦੇ ਨਾਲ ਕਰ ਸਕਦੇ ਹੋ। ਹਾਂ, ਇੱਥੋਂ ਵੀ ਆਪਾਂ ਠੀਕ ਆ, ਆਹ ਨਿਸ਼ਾਨ ਲੱਗੇ ਨਾ ਆਪਣੇ ਲੰਮੇ। ਹੁਣ ਆਪਾਂ ਸਾਈਡ ਵਾਲੇ ਨਿਸ਼ਾਨ ਵੀ ਚੱਕ ਦਿਆਂਗੇ ਇਸੇ ਤਰ੍ਹਾਂ ਹੀ। ਆਹ ਲਓ, ਡੇਢ ਪੁਆਇੰਟ ਇੱਕ ਬਿਲਕੁਲ ਸਿੱਧਾ ਕਰਕੇ ਇੱਥੋਂ ਅੱਧਾ ਇੰਚ ਹਲਕਾ ਜਿਹਾ ਇੱਧਰ ਨੂੰ ਕਰ ਦੇਣਾ, ਇੱਧਰ ਵੀ ਡੇਢ ਪੁਆਇੰਟ ਇੱਕ ਹਲਕਾ ਜਿਹਾ ਇੱਧਰ ਨੂੰ ਕਰ ਦੇਣਾ, ਠੀਕ ਆ। ਇਸੇ ਤਰ੍ਹਾਂ ਐ ਪੈਨ ਨੂੰ ਨੱਪਾਂਗੇ ਨਾ ਜਦੋਂ, ਦੂਜੇ ਪਾਸੇ ਆਪੇ ਨਿਸ਼ਾਨ ਲੱਗ ਜਾਊਗਾ। ਆਹ ਚੀਜ਼ ਆ ਆ ਵੀ ਨਿਸ਼ਾਨ ਐਂ ਲੱਗ ਜਾਊਗਾ।
ਨਾਲ ਹੀ ਇੱਥੇ ਨਾਪ ਲਿਖ ਦਿਆ ਕਰੋ ਵੀ ਵਾਰੀ ਵਾਰੀ ਆਪਾਂ ਨੂੰ ਡਾਇਰੀ ਚੱਕਣੀ ਨਾ ਪਵੇ। ਮੰਨ ਕੇ ਚੱਲੋ ਇਸ ਨੰਬਰ ਹੈਗਾ ਸੂਟ ਦਾ ਸਤਾਰਾਂ ਤੇਰਾਂ ਹਨਾ, ਆਹ ਤਾਂ ਨੰਬਰ ਹੋ ਗਿਆ, ਭਾਵੇਂ ਨਾਮ ਲਿਖਦੇ ਤੁਸੀਂ ਨਾਮ ਲਿਖ ਦਿਆ ਕਰੋ ਕਿਹਦਾ ਸੂਟ ਆ। ਕੱਲ੍ਹ ਨੂੰ ਹੋ ਸਕਦਾ ਇਹੋ ਜਿਹਾ ਸੂਟ ਕਿਸੇ ਹੋਰ ਭੈਣ ਦਾ ਜੇ ਰਲ ਜੇ, ਨਾਮ ਜਾਂ ਨੰਬਰ ਜ਼ਰੂਰ ਲਿਖਿਆ ਕਰੋ। ਇੱਕ ਤਾਂ ਇੱਕ ਫਿਟਿੰਗ ਕਿੰਨੀ ਹੈ ਇਸ ਭੈਣ ਦੀ, ਇੱਥੋਂ ਗਲਾ ਕਿੰਨਾ ਸਾਢੇ ਛੇ, ਅਗਲਾ ਪਿਛਲਾ ਗਲਾ ਕਿੰਨਾ ਸੱਤ, ਬੈਕ ਗਲਾ ਇੱਥੋਂ ਕਿੰਨਾ ਛਾਤੀ ਤੋਂ ਸਾਢੇ ਉੱਨੀ, ਹਾਂ ਸਾਢੇ ਉੱਨੀ ਹੋ ਗਿਆ ਨਾ। ਕਮਰ ਤੋਂ ਕਿੰਨਾ ਗਾ ਸਾਢੇ ਸੋਲਾਂ। ਐ ਹਰ ਇੱਕ ਚੀਜ਼ ਲਿਖਦਿਆ ਕਰੋ। ਸਾਈਡ ਸਿਉਣ ਕਿੰਨੀ ਆ ਪੰਦਰਾਂ ਸਾਈਡ ਸਿਲਾਈ ਆ ਲਿਖਤੀ ਨਾ ਆਪਾਂ। ਸਵਾਲ ਨਹੀਂ ਪੈਦਾ ਹੁੰਦਾ ਤੁਹਾਡੇ ਕੋਲੇ ਦੁਬਾਰੇ ਮੁੜ ਕੇ ਸੂਟ ਆ ਜੇ ਵੀ ਮੇਰਾ ਐਂ ਕਰਤਾ ਐਂ ਕਰਤਾ ਹਨਾ। ਜੇ ਬਣਾਉਣ ਵੇਲੇ ਦਸ ਮਿੰਟ ਵੱਧ ਲਾਉਂਗੇ ਹਨਾ, ਜੇ ਪਹਿਲਾਂ ਆਪਾਂ ਕਾਹਲੀ ਕਰਾਂਗੇ ਫੇਰ ਨਹੀਂ ਹਨਾ। ਹਿੱਪ ਕਿੰਨੀ ਆ ਸਾਢੇ ਵੀਹ, ਨਾ ਸੂਟ ਬਾਰ ਵੱਧ ਕਰੋ ਨਾ ਘੱਟ ਕਰੋ, ਪ੍ਰੈਸ ਮਾਰ ਕੇ ਬਣਾਓ, ਨਾ ਕਿ ਪ੍ਰੈਸ ਮਾਰ ਦੇਣਾ ਸੂਟ ਬਾਅਦ ਚ ਖੁੱਲੇ। ਠੀਕ ਆ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਭੈਣ ਬਣ ਕੇ, ਗਰੁੱਪਾਂ ਦੇ ਵਿੱਚ ਵੀ ਪਾਇਆ ਕਰੋ, ਆਪਦਾ ਸਟੇਟਸ ਲਾਇਆ ਕਰੋ ਤਾਂ ਕਿ ਹੋਰਾਂ ਭੈਣਾਂ ਕੋਲੇ ਵੀ ਜਾਣਕਾਰੀ ਜਾ ਸਕੇ। ਤੇ ਜੇ ਕੋਈ ਭਰਾ ਮੇਰੀ ਵੀਡੀਓ ਵੇਖਦਾ ਉਹ ਨਾਲ ਨਾਲ ਸਾਡੇ ਨੂੰ ਕੰਮ ਕੱਪੜੇ ਦਾ ਸ਼ੁਰੂ ਕਰਨਾ ਚਾਹੁੰਦਾ, ਇੱਕ ਵਾਰੀ ਮੇਰੇ ਨਾਲ ਸੰਪਰਕ ਜ਼ਰੂਰ ਕਰ ਲੇ। ਦੇਖੋ ਦੇਖੀ ਕੰਮ ਨਹੀਂ ਕਰਨਾ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ। ਜਾਂ ਕਿਸੇ ਭੈਣ ਨੇ ਕੱਪੜੇ ਦਾ ਕੰਮ ਸ਼ੁਰੂ ਕਰਨ ਨਾਲ ਤਾਂ ਉਹ ਵੀ ਇੱਕ ਵਾਰੀ ਮੇਰੇ ਨਾਲ ਡਿਸਕਸ ਜ਼ਰੂਰ ਕਰੇ। ਦੇਖੋ ਦੇਖੀ ਕੰਮ ਨਹੀਂ ਕਰਨਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਕੱਪੜਾ ਰੱਖੀ ਬੈਠੀਆਂ ਵੀ ਮੇਰਾ ਕੰਮ ਚੱਲ ਪਊ, ਮੇਰਾ ਕੰਮ ਚੱਲ ਪਊ। ਥੋੜਾ ਜਿਹਾ ਜ਼ਿਆਦਾ ਦਿੱਕਤ ਵਾਲਾ ਕੰਮ ਆ, ਵੀ ਇਹ ਨਹੀਂ ਹੈ ਵੀ ਆਪਾਂ ਕੱਪੜਾ ਰੱਖ ਲਿਆ। ਦੁਕਾਨ ਇੱਕ ਇਸ ਤਰ੍ਹਾਂ ਦੀ ਚੀਜ਼ ਆ ਵੀ ਪੈਸੇ ਇਹਦੇ ਵਿੱਚ ਪਾਈ ਚੱਲੋ ਜਿੰਨੇ ਮਰਜ਼ੀ, ਨਿਕਲਦੇ ਬਹੁਤ ਮੁਸ਼ਕਲ ਨਾਲ ਹਨਾ, ਕਿਉਂਕਿ ਕੁਛ ਕੱਪੜਾ ਆਪਣੇ ਪੱਲੇ ਵੀ ਪੈ ਜਾਂਦਾ ਇਹਦੇ ਵਿੱਚ, ਸਾਰੀਆਂ ਗੱਲਾਂ ਹੀ ਹੁੰਦੀਆਂ। ਇਹ ਨਹੀਂ ਹੈ ਵੀ ਤੁਹਾਡਾ ਤੁਸੀਂ ਅੱਜ ਹੀ ਕੱਪੜਾ ਰੱਖ ਲਿਆ ਤੇ ਵਿਕ ਜਾਊਗਾ। ਇਹ ਚੀਜ਼ਾਂ ਦਾ ਭੈਣ ਬਣ ਕੇ ਧਿਆਨ ਰੱਖਣਾ, ਕਿਸੇ ਨੇ ਦੇਖੋ ਦੇਖੀ ਕੱਪੜਾ ਨਹੀਂ ਰੱਖਣਾ। ਪਹਿਲਾਂ ਇੱਕ ਵਾਰੀ ਮੇਰੇ ਨਾਲ ਫੋਨ ਤੇ ਤੁਸੀਂ ਗੱਲ ਕਰ ਲਿਆ ਕਰੋ ਵੀ ਬਾਈ ਇੰਨਾ ਕੁ ਸਾਡੇ ਕੋਲ ਕੰਮ ਆ ਜਾਂ ਸਾਡੇ ਕੋਲ ਜ਼ਿਆਦਾ ਕੰਮ ਹੈਗਾ, ਵਿਕ ਜੂ ਕੱਪੜਾ, ਫਿਰ ਹੀ ਆਪਾਂ ਉਹ ਕਰਨਾ। ਇਹ ਨਹੀਂ ਹੈ ਵੀ ਤੁਸੀਂ ਸਾਡਾ ਕੰਮ ਦੇਖੋ, ਕਿਉਂਕਿ ਸਾਡਾ ਕੰਮ ਲਗਭਗ ਮੇਰੇ ਹਿਸਾਬ ਨਾਲ ਪੱਚੀ ਸਾਲ ਪੁਰਾਣਾ ਕੱਪੜਿਆਂ ਦਾ, ਨਾਲ ਸਿਲਾਈ ਦਾ ਤੇ ਨਾਲ ਰੱਖਣ ਦਾ ਹਨਾ। ਸਾਨੂੰ ਕੋਈ ਉਹ ਨਹੀਂ ਹੁੰਦਾ ਵੀ ਗਾਹਕ ਕੱਪੜਾ ਲਵੇ ਨਾ ਲਵੇ, ਕੋਈ ਚਿੰਤਾ ਨਹੀਂ ਹੁੰਦੀ, ਕਿਉਂ ਨਾ ਹੀ ਕੋਈ ਦੁਕਾਨ ਦਾ ਕਿਰਾਇਆ ਹੁੰਦਾ। ਜੇ ਕੋਈ ਭੈਣ ਦੁਕਾਨ ਕਿਰਾਏ ਤੇ ਲੈ ਕੇ ਕਰੂ ਕੰਮ, ਉਹਨੂੰ ਬਹੁਤ ਮੁਸ਼ਕਲ ਆਉਂਦੀਆਂ। ਤਾਂ ਕਰਕੇ ਮੈਂ ਕਹਿੰਦਾ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ, ਦੇਖੋ ਦੇਖੀ ਨਹੀਂ ਕਰਨਾ ਕੰਮ ਹਨਾ। ਬਹੁਤ ਸਾਰੀਆਂ ਭੈਣਾਂ ਪਹਿਲਾਂ ਕਾਹਲ ਹੁੰਦੀ ਹੈ ਕੱਪੜਾ ਪਾਉਣ ਦੀ, ਫਿਰ ਛੇਤੀ ਕਾਹਲ ਹੁੰਦੀ ਹੈ ਕੱਪੜਾ ਚੁਕਾਉਣ ਦੀ ਵੀ ਮੇਰਾ ਕੋਈ ਘੱਟ ਰੇਟ ਤੇ ਚੱਕ ਲੇ। ਇਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖਿਆ ਕਰੋ। ਕੰਮ ਤਾਂ ਆਪਣੇ ਤੋਂ ਸਿਉਣ ਵਾਲੀ ਨਹੀਂ ਮੁੱਕਦਾ, ਵਾਧੂ ਹੁੰਦਾ ਇਹ ਜੇ ਆਪਾਂ ਸ਼ੌਂਕ ਨਾਲ ਕਰਾਂਗੇ ਤਾਂ। ਮੋਢਾ ਸਾਢੇ ਸਤਾਰਾਂ, ਆਪਾਂ ਇੱਥੋਂ ਸਾਢੇ ਅਠਾਰਾਂ ਰੱਖ ਕੇ ਜਾਂ ਉੱਨੀ ਰੱਖ ਕੇ ਫਿਰ ਮੋਢਾ ਰੱਖ ਲਾਂਗੇ, ਠੀਕ ਆ। ਇਸ ਤਰ੍ਹਾਂ ਇੱਧਰੋਂ ਕਾਨ ਵਗੈਰਾ ਕੱਢ ਕੇ ਸਾਰੇ ਚਾਰੇ ਲੜ ਇੱਕੋ ਜਿਹੇ ਕਰਕੇ ਕੱਛ ਦੇ ਵਿੱਚ ਜ਼ਰੂਰ ਕੱਪੜਾ ਰੱਖਿਆ ਕਰੋ, ਕੱਲ੍ਹ ਨੂੰ ਖੁੱਲਾ ਭੀੜਾ ਆਪਾਂ ਨੂੰ ਕਰਨਾ ਪੈ ਜੇ। ਤੇ ਆਹ ਜਿਹੜੀ ਢਲਾਨ ਦੇਣੀ ਆਪਾਂ, ਇਹ ਤਿੰਨ ਇੰਚ। ਬਾਂਹ ਦੀ ਲੰਬਾਈ ਕਿੰਨੀ ਆ? ਅਠਾਰਾਂ ਇੰਚ, ਅਠਾਰਾਂ ਤੇ ਦੋ ਵੀਹ ਪੂਰੀ ਪੂਰੀ ਆਇਆ ਆਪਣਾ। ਬਾਂਹ ਦੀ ਮੂਹਰੀ ਕਿੰਨੀ ਆ? ਸੱਤ ਇੰਚ, ਠੀਕ ਆ। ਡੇਢ ਦੋ ਇੰਚ ਤੁਸੀਂ ਵੱਧ ਰੱਖ ਸਕਦੇ ਹੋ। ਕੂਹਣੀ ਕਿੰਨੀ ਆ? ਤੇਰਾਂ ਇੰਚ, ਸਾਢੇ ਆਹ ਲਓ ਸਾਢੇ ਤੇਰਾਂ। ਇੱਥੋਂ ਕੂਹਣੀ ਦੇ ਵਿੱਚ ਦਬਾਅ ਰੱਖ ਲਿਆ ਕਰੋ ਲਾਜ਼ਮੀ। ਇੱਥੋਂ ਦੋ ਇੰਚ ਛੱਡ ਕੇ ਨਾ ਐਂ ਢਲਾਨ ਦਿਆ ਕਰੋ, ਪੂਰੀ ਵਧੀਆ ਢਲਾਨ ਦਿਆ ਕਰੋ, ਪਿੱਛੇ ਬੁਲਬੁਲੇ ਜਿਹੇ ਨਾ ਆਵਣ। ਆਹ ਵਾਲੀ ਤੇ ਆਹ ਫੱਟੀ ਦੇ ਨਾਲ ਤੁਸੀਂ ਲਾਇਆ ਕਰੋ ਨਿਸ਼ਾਨ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਜਿਹੜੀਆਂ ਭੈਣਾਂ ਨੂੰ ਸ਼ੌਂਕ ਹੈ ਨਾ ਕੰਮ ਕਰਨ ਦਾ, ਆਹ ਤੇ ਉਹ ਕਈ ਭੈਣਾਂ ਇੱਥੇ ਉਲਝੀ ਜਾਂਦੀਆਂ ਵੀ ਬਾਈ ਫੱਟੀ ਤਾਂ ਮਿਲਦੀ ਆ ਪਰ ਆਹ ਐਂ ਜਿਹੀ ਨਹੀਂ ਮਿਲਦੀ, ਇਹਦੀ ਨਹੀਂ ਲੋੜ ਆਪਾਂ ਨੂੰ, ਆਪਾਂ ਨੂੰ ਆਹ ਫੱਟੀ ਚਾਹੀਦੀ ਬਸ ਇੱਥੋਂ ਐਂ ਚੌਰਸ, ਇਹਦੀ ਕੋਈ ਲੋੜ ਨਹੀਂ ਪੈਂਦੀ ਆਪਾਂ ਨੂੰ ਹਨਾ ਕਿਸੇ ਕੰਮ 'ਚ। ਮੈਂ ਤੁਹਾਨੂੰ ਐਵੇਂ ਉਲਝਾਈ ਰੱਖਾਂ, ਬਸ ਐਂ ਤੇ ਇੱਕ ਆਹ ਸ਼ੇਪ ਦੀ ਫੱਟੀ, ਇਹ ਦੋਨੇ ਲੈ ਲਿਆ ਕਰੋ। ਬਾਕੀ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਬਠਿੰਡੇ ਜਿਹੜੀਆਂ ਭੈਣਾਂ ਆ ਸਕਦੀਆਂ ਉਹ ਬਠਿੰਡੇ ਦੁਕਾਨ ਹੈਗੀ ਆ, ਬਾਕੀ ਸਾਡੇ ਨਾਲ ਫੋਨ ਤੇ ਸੰਪਰਕ ਤੁਸੀਂ ਕਰ ਲਿਆ ਕਰੋ, ਵੀ ਤੀਜੇ ਦਿਨ ਗੇੜਾ ਲੱਗਦਾ ਹੀ ਰਹਿੰਦਾ, ਕਾਜ ਕਰਾਉਣ ਆਉਣੇ ਹੁੰਦੇ ਆ ਹਨਾ। ਹਾਂ ਲਓ ਜੀ, ਹੁਣ ਆਪਾਂ ਜੇ ਜੋੜ ਵੀ ਪਾਉਣਾ ਤਾਂ ਪਿਛਲੇ ਪਾਸੇ ਪਾਉਣਾ ਇੱਕ ਤਾਂ, ਤੇ ਜੇ ਜੋੜ ਬਾਹਲਾ ਵੱਡਾ ਫਿਰ ਆਪਾਂ ਇੱਥੇ ਨਹੀਂ ਪਾਉਣਾ ਬਾਹਲਾ ਵੱਡਾ ਜੋੜ, ਫਿਰ ਇੱਥੇ ਪਾਇਆ ਕਰੋ, ਠੀਕ ਆ। ਚਾਰ ਚਾਰ ਜੋੜ ਪਾ ਦਿਆ ਕਰੋ, ਪਰ ਇਹ ਨਹੀਂ ਹੈ ਵੀ ਆਪਾਂ ਇੱਥੇ ਵੱਡਾ ਸਾਰਾ ਜੋੜ ਪਾ ਦਈਏ, ਉਹ ਬੁਰਾ ਬਹੁਤ ਲੱਗਦਾ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ, ਕਈ ਵਾਰੀ ਆਪਾਂ ਦਿਮਾਗ 'ਚ ਨਹੀਂ ਹੁੰਦਾ, ਬਾਅਦ 'ਚ ਜਦੋਂ ਅਗਲਾ ਸੂਟ ਆਪਣੇ ਪੱਲੇ ਸੱਟ ਜਾਂਦਾ ਫਿਰ ਪਤਾ ਲੱਗਦਾ ਵੀ ਇਹ ਤਾਂ ਗਲਤ ਹੋ ਗਿਆ ਨਾ। ਅੱਧਾ ਇੰਚ ਦੀ ਸ਼ੇਪ ਦੇਵਾਂਗੇ ਮੂਹਰਲੇ ਪਾਸੇ ਇੱਥੇ, ਹਾਂ ਕੱਟਿਆ ਗਿਆ ਨਾ ਸਾਰਾ ਸੂਟ ਆਪਣਾ। ਹੁਣ ਆਪਾਂ ਇੱਥੇ ਲਿਖਾਂਗੇ ਮੋਢਾ ਕਿੰਨਾ, ਮੋਢਾ ਹੈਗਾ ਇਸ ਭੈਣ ਦਾ ਸਾਢੇ ਸਤਾਰਾਂ, ਕੂਹਣੀ ਕਿੰਨੀ ਆ ਸਾਢੇ ਤੇਰਾਂ, ਤੇ ਬਾਂਹ ਦੀ ਮੂਹਰੀ ਕਿੰਨੀ ਆ ਚੌਦਾਂ। ਅੰਬਰੇਲਾ ਬਾਂਹ ਜੀ ਨਹੀਂ ਜਿਵੇਂ ਹੁੰਦੀ ਆਪਣੀ ਉਵੇਂ ਅੱਜ ਕੱਲ੍ਹ। ਇੱਕ ਭੈਣ ਦਾ ਕੱਲ੍ਹ ਮੈਨੂੰ WhatsApp ਤੇ ਮੈਸੇਜ ਆਇਆ ਸੀ ਬਾਈ ਅੰਬਰੇਲਾ ਬਾਂਹ, ਤੁਸੀਂ ਭੈਣੇ ਜੇ ਉਹ ਭੈਣ ਮੇਰੀ ਵੀਡੀਓ ਦੇਖ ਰਹੀ ਆ ਅੱਜ, ਚੌਦਾਂ ਪੰਦਰਾਂ ਸੋਲਾਂ ਰੱਖ ਸਕਦੇ ਹੋ ਇੱਥੋਂ ਅੰਬਰੇਲਾ ਬਾਂਹ ਨੂੰ, ਤੇ ਬਾਕੀ ਕੂਹਣੀ ਥੋੜ੍ਹੀ ਜਿਹੀ ਤੁਸੀਂ ਇੱਥੋਂ ਐਵੇਂ ਮਿਣ ਲਿਆ ਕਰੋ, ਅੰਬਰੇਲਾ ਬਾਂਹ ਦੀ ਕੂਹਣੀ ਥੋੜ੍ਹੀ ਮੋਟੀ ਤੁਸੀਂ ਵੱਧ ਰੱਖ ਸਕਦੇ ਹੋ, ਪਰ ਦਬਾਅ ਜ਼ਰੂਰ ਰੱਖ ਲਿਆ ਕਰੋ ਵਿੱਚ ਡੇਢ ਦੋ ਇੰਚ ਦਾ ਖੁੱਲ੍ਹਾ ਭੀੜਾ ਕਰਨਾ, ਠੀਕ ਆ। ਜੇ ਉਹ ਮੇਰੀ ਵੀਡੀਓ ਭੈਣ ਦੇਖ ਰਹੀ ਆ ਜਿਹਨੇ ਮੈਨੂੰ ਕਮੈਂਟ ਕੀਤਾ ਸੀ ਵੀ ਬਈ ਅੰਬਰੇਲਾ ਬਾਂਹ ਦੀ ਲੰਬਾਈ ਲੰਬਾਈ ਆਪਾਂ ਆਪਦੇ ਹਿਸਾਬ ਨਾਲ ਰੱਖ ਸਕਦੇ, ਜਿਵੇਂ ਇਸ ਭੈਣ ਨੇ ਅਠਾਰਾਂ ਇੰਚ ਤੇ ਰੱਖੀ ਆ, ਤੁਸੀਂ ਅਠਾਰਾਂ ਰੱਖ ਸਕਦੇ ਹੋ, ਸਾਢੇ ਅਠਾਰਾਂ, ਉੱਨੀ। ਮੂਹਰੀ ਨੂੰ ਵੀ ਆਪਾਂ ਆਪਦੇ ਹਿਸਾਬ ਦੇ ਨਾਲ ਵਧਾ ਘਟਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੇਨ ਤਾਂ ਇਹ ਹੈ ਵੀ ਉਲਝਿਆ ਨਾ ਕਰੋ, ਫੋਨ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ YouTube ਵਾਲੇ ਦੇ ਵਿੱਚ। ਵੀਡੀਓ ਨੂੰ ਵਧੀਆ ਲੱਗਦੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ। ਜਿਹੜੀਆਂ ਭੈਣਾਂ ਮੈਨੂੰ ਦਿਲੋਂ ਪਿਆਰ ਕਰਦੀਆਂ, ਉਹ ਆਪਦਾ ਸਟੇਟਸ ਜ਼ਰੂਰ ਲਾਇਆ ਕਰੋ ਵੀ ਆਹ ਵੀਡੀਓ ਬਾਈ ਦੇਖੋ, ਜਿਹੜੀ ਚੀਜ਼ ਦੀ ਤੁਹਾਨੂੰ ਦਿੱਕਤ ਆਉਂਦੀ ਆ। ਸਿਲਾਈ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਲਦੀ ਕਿਵੇਂ ਨਾ ਕਿਵੇਂ ਕਰਕੇ ਪੱਕਾ ਮੇਰਾ ਤੁਹਾਡੇ ਨਾਲ ਵਾਅਦਾ ਵੀ ਸਿਲਾਈ ਦੀ ਵੀਡੀਓ ਪਾਇਆ ਕਰਾਂਗੇ, ਹਨਾ। ਤੇ ਜਿੱਥੇ ਤੁਹਾਨੂੰ ਜ਼ਿਆਦਾ ਦਿੱਕਤ ਆਉਂਦੀ ਸਿਲਾਈ ਦੇ ਵਿੱਚ ਜਾਂ ਕੋਈ ਗਲੇ ਦੇ ਵਿੱਚ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਦੱਸਿਆ ਕਰੋ ਬਈ ਇੱਥੇ ਇੱਥੇ ਦਿੱਕਤਾਂ ਸਾਨੂੰ ਆਉਂਦੀਆਂ। ਠੀਕ ਆ ਜੀ, ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।